ਲੋਕਾਂ ਦੇ ਚਲਾਨ ਕੱਟ ਲਏ ਆ, ਲੋਕੀ ਚਲਾਨ ਕੱਟ ਕੇ ਕਟਵਾ ਕੇ ਬੜੇ ਦੁਖੀ ਹੁੰਦੇ ਨੇ ਤੇ ਅਸੀਂ ਇੱਕ ਉਹਨਾਂ ਨੂੰ ਜਾਗਰੂਕ ਕਰਨ ਵਾਸਤੇ ਆਹ ਜਿਹੜੇ ਗੁਲਾਬ ਦਾ ਫੁੱਲ ਦੇ ਕੇ ਇੱਕ ਨਵੇਂ ਤਰੀਕੇ ਨਾਲ ਪ੍ਰੇਰਿਤ ਕਰ ਰਹੇ ਹਾਂ ਕਿ ਤੁਸੀਂ ਜਿਹੜੇ ਆ ਟ੍ਰੈਫਿਕ ਦੇ ਨਿਯਮ ਆ ਇਹਨੂੰ ਅਪਣਾਓ ਤੇ ਚਲਾਨਾਂ ਤੋਂ ਵੀ ਬਚੋ, ਆਪਣੀ ਜ਼ਿੰਦਗੀ ਵੀ ਸੇਫ ਰੱਖੋ ਤੇ ਦੂਸਰਿਆਂ ਦੀ ਜ਼ਿੰਦਗੀ ਵੀ ਸੇਫ ਰੱਖੋ। ਛੋਟੀ ਛੋਟੀਆਂ ਕੋਸ਼ਿਸ਼ਾਂ ਕਰਦੇ ਰਹਿੰਦੇ ਆ ਕਿ ਲੋਕੀ ਜਾਗਰੂਕ ਹੋਣ, ਨਵੇਂ ਤਰੀਕੇ ਨਾਲ ਨਵੇਂ ਜਿਹੜੇ ਸਕੀਮਾਂ ਆਉਂਦੀਆਂ ਜਾਂ ਨਵੇਂ ਕੋਈ ਢੰਗ ਨੇ ਉਹਨੂੰ ਲੋਕੀ ਜ਼ਿਆਦਾ ਅਪਲਾਈ ਕਰਦੇ ਨੇ ਤੇ ਅਸੀਂ ਉਹੀ ਸਾਡੀ ਕੋਸ਼ਿਸ਼ ਹੈ।
ਪੁੱਛਿਆ ਨਹੀਂ ਤੁਸੀਂ ਵੀ ਨਾ ਤੇ ਰੋਜ਼ ਡੇ ਆ, ਨਾ ਹੀ ਇੱਕ ਵੈਲੈਂਟਾਈਨ ਡੇ ਆ, ਤੇ ਫੁੱਲ ਕਾਹ ਦਿੱਤਾ ਜਾ ਰਿਹਾ?
ਨਹੀਂ, ਉਹਨਾਂ ਨੇ ਆਪਣੀ ਸੇਫਟੀ ਲਈ ਦਿੱਤਾ ਆਪਾਂ ਨੂੰ।
ਹਾਂ, ਵਧੀਆ ਉਪਰਾਲਾ ਵਾ।
ਹਾਂਜੀ ਹਾਂਜੀ, ਵਧੀਆ।
ਕੀ ਸੁਨੇਹਾ ਦੇਣਾ ਚਾਹੋਗੇ?
ਸੁਨੇਹਾ ਇਹੋ ਵੀ ਆਪਾਂ ਨੂੰ ਸਾਰਿਆਂ ਨੂੰ Seat belt ਲਾ ਕੇ ਜਾਣੀ ਚਾਹੀਦੀ ਹੈ, ਵੀ ਰੂਲ ਫੋਲੋ ਕਰਨੇ ਚਾਹੀਦੇ ਆਪਾਂ ਨੂੰ।
ਅਲਖ ਸਿੱਖਿਆ ਦਾ ਜਗੇ।
ਹਰ ਬੱਚਾ ਸਕੂਲ ਚੱਲੇ। ਹੋਵੇ ਸਵੇਰਾ ਮਿਟੇ ਹਨੇਰਾ, ਇੱਕ ਨਵਾਂ ਅਭਿਆਨ ਹੈ। ਸਕੂਲ ਮੇਰਾ।
ਪੰਜਾਬ ਦੇ ਸਰਕਾਰੀ ਸਕੂਲ ਵਿਸ਼ਵ ਪੱਧਰੀ ਸਹੂਲਤਾਂ ਨਾਲ ਲੈਸ ਹੋ ਰਹੇ ਹਨ। ਤੁਸੀਂ ਵੀ ਆਪਣੇ ਬੱਚੇ ਦਾ ਦਾਖਲਾ ਜ਼ਰੂਰ ਕਰਾਓ। ਬਿਹਤਰ ਅਨੁਭਵ, ਵਿੱਦਿਆ ਮਿਆਰੀ, ਮਾਨ ਪੰਜਾਬ ਦਾ, ਸਕੂਲ ਸਰਕਾਰੀ।
ਪਿਆਰ ਦਾ ਮੈਸੇਜ ਦੇਣ ਨਾਲ, ਲੋਕਾਂ ਨੂੰ ਇੱਕ ਮੈਸੇਜ ਚੰਗਾ ਦੇਣ ਨਾਲ ਲੋਕੀ ਦੇਖੋ ਨੇੜੇ ਆ ਕੇ ਸਾਡੇ ਨਾਲ ਸੈਲਫੀਆਂ ਲੈਂਦੇ, ਸਾਡੇ ਕੋਲ ਗੁਲਾਬ ਦਾ ਫੁੱਲ ਲੈਣ ਦੀ ਕੋਸ਼ਿਸ਼ ਕਰਦੇ ਆ। ਉਹਨਾਂ ਦਾ ਇੱਕ ਤਰੀਕਾ ਵਾ ਨੇੜਤਾ ਵਧਾਉਣ ਦਾ ਔਰ ਜਿਹੜੇ ਚਲਾਨ ਤੋਂ ਬਚਣ ਦਾ ਇਹ ਵਧੀਆ ਸਿਸਟਮ ਹੈ ਵੀ ਅਸੀਂ ਇਹ ਜਿਹੜੇ ਟ੍ਰੈਫਿਕ ਰੂਲ ਹੈ ਇਹ ਫੋਲੋ ਕਰੀਏ।
ਸੋਚਿਆ ਸੀ ਪੰਜਾਬ ਪੁਲਿਸ ਨੇ ਇਸ ਤਰ੍ਹਾਂ ਫੁੱਲ ਦੇ ਕੇ ਨਵਾਜਿਆ ਹੋਊਗਾ ਜੀ?
ਨਹੀਂ ਜੀ, ਪਹਿਲੀ ਵਾਰੀ ਵੇਖਿਆ, ਪਹਿਲੀ ਵਾਰੀ ਹੋਇਆ, ਬਟ ਮਾਣ ਹੈ ਸਾਨੂੰ ਆਪਣੀ ਪੰਜਾਬ ਪੁਲਿਸ ਤੇ, ਆਪਣਾ ਕੇਅਰ ਵੀ ਕਰਦੇ, ਸਾਰੇ ਕੰਮ ਕਰਦੇ, ਵਧੀਆ ਕਰਦੇ।
ਲੋਕਾਂ ਦਾ ਪਿਆਰ ਔਰ ਮੁਹੱਬਤ ਔਰ ਲੋਕੀ ਸਾਨੂੰ ਪਿਆਰ ਦੀ ਨਿਗਾਹ ਨਾਲ ਵੇਖਣ। ਅਸੀਂ ਜਿਹੜਾ ਗੁਲਾਬ ਦਾ ਫੁੱਲ ਦੇ ਕੇ ਇੱਕ ਪਿਆਰ ਦਾ ਸੰਦੇਸ਼ ਹੈ ਤੇ ਟ੍ਰੈਫਿਕ ਜਿਹੜੀ ਆ ਜਿਸ ਤਰ੍ਹਾਂ ਰੂਲ ਹੈ ਉਹ ਫੋਲੋ ਕਰਨ, ਟ੍ਰੈਫਿਕ ਦੇ ਨਿਯਮ ਜਿਹੜੇ ਉਹ ਸਹੀ ਤਰੀਕੇ ਨਾਲ ਅਪਣਾਉਣ ਤੇ ਸਾਨੂੰ ਇਹ ਤੋਂ ਵੱਡੀ ਖੁਸ਼ੀ ਕੋਈ ਨਹੀਂ ਹੋਏਗੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਗਰੇਵਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਸ਼੍ਰੀ amritsar ਸਾਹਿਬ ਦੀਆਂ ਅਤੇ ਪੰਜਾਬ ਪੁਲਿਸ ਦੀਆਂ। ਲੋਕਾਂ ਦੇ ਮਨਾਂ ਵਿੱਚ ਪੰਜਾਬ ਪੁਲਿਸ ਨੂੰ ਲੈ ਕੇ ਅਕਸਰ ਲੋਕਾਂ ਦੇ ਮਨਾਂ ਵਿੱਚ ਡਰ ਰਹਿੰਦਾ ਵੀ ਸ਼ਾਇਦ ਪੰਜਾਬ ਪੁਲਿਸ ਲੋਕਾਂ ਦੇ ਮੋਟੇ-ਮੋਟੇ ਚਲਾਨ ਹੀ ਕੱਟਦੀ ਆ, ਪਰ ਤਸਵੀਰ ਵਿਖਾਵਾਂਗੇ ਤੁਹਾਨੂੰ amritsar ਸਾਹਿਬ ਦੀ ਵੱਖਰੀ, ਜਿੱਥੇ ਕਿ ਪੰਜਾਬ ਪੁਲਿਸ ਦੇ ਸਬ ਇੰਸਪੈਕਟਰ ਜਿਹੜੇ ਕਿ ਟ੍ਰੈਫਿਕ ਪੁਲਿਸ ਦੇ ਸਰਦਾਰ ਦਲਜੀਤ ਸਿੰਘ, ਉਹਨਾਂ ਵੱਲੋਂ ਲੋਕਾਂ ਦੇ ਚਲਾਨ ਨਹੀਂ ਕੱਟੇ ਜਾ ਰਹੇ, ਬਕਾਇਦਾ ਲੋਕਾਂ ਨੂੰ ਗੁਲਾਬ ਦੇ ਫੁੱਲ ਦੇ ਕੇ ਨਵਾਜਿਆ ਜਾ ਰਿਹਾ। ਜਿਹੜੇ ਵੀ ਲੋਕਾਂ ਨੇ ਬੈਲਟ ਲਾਈ ਹੁੰਦੀ ਹੈ, Seat belt ਗੱਡੀ ਦੀ ਜਾਂ Helmet ਪਾਇਆ ਹੁੰਦਾ ਵਾ, ਉਹਨਾਂ ਨੂੰ ਪਿਆਰ ਦੇ ਨਾਲ ਜਿਹੜਾ ਕਿ ਉਹਨਾਂ ਨੂੰ ਨਵਾਜਿਆ ਜਾ ਰਿਹਾ ਵਾ, ਗੁਲਾਬ ਦੇ ਫੁੱਲ ਦੇ ਕੇ ਉਹਨਾਂ ਦੀ ਐਪਰੀਸ਼ੀਏਟ ਕੀਤੀ ਜਾ ਰਹੀ ਹੈ ਵੀ ਬੜਾ ਵਧੀਆ ਉਪਰਾਲਾ ਕੀਤਾ ਜਾ ਰਿਹਾ। ਸਰਦਾਰ ਦਲਜੀਤ ਸਿੰਘ ਸਾਡੇ ਨਾਲ ਗੱਲਬਾਤ ਕਰਾਂਗੇ। ਸਰਦਾਰ ਜੀ, ਵੱਖਰਾ ਉਪਰਾਲਾ ਕਰ ਰਹੇ ਹੋ, ਕਿਸ ਤਰ੍ਹਾਂ ਦੇਖਦੇ ਹੋ ਚੀਜ਼ ਨੂੰ?
ਬਹੁਤ ਬਹੁਤ ਧੰਨਵਾਦ ਜੀ। ਵੇਖਣ ਵਾਲੇ ਸੁਣਨ ਵਾਲੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਤੇ ਮੈਂ ਸਿਰਫ ਲੋਕਾਂ ਦੇ ਮਨਾਂ 'ਚ ਸਵਾਲ ਹੁੰਦਾ ਵੀ ਪੰਜਾਬ ਪੁਲਿਸ ਆ ਲੋਕਾਂ ਦੇ ਚਲਾਨ ਹੀ ਕੱਟਦੀ ਆ, ਪਰ ਤੁਹਾਡੇ ਵੱਲੋਂ ਚਲਾਨ ਛੱਡ ਕੇ ਗੁਲਾਬ ਦੇ ਫੁੱਲ ਦਿੱਤੇ ਜਾ ਰਹੇ ਨੇ, ਕਾਰਨ ਕੀ ਹੈ?
ਅਸੀਂ ਜੀ ਸਾਡੀ ਇਹ ਕੋਸ਼ਿਸ਼ ਹੋਇਆ ਵੀ ਲੋਕਾਂ ਦੇ ਚਲਾਨ ਕੱਟ ਲਏ ਆ, ਲੋਕੀ ਚਲਾਨ ਕੱਟ ਕੇ ਕਟਵਾ ਕੇ ਬੜੇ ਦੁਖੀ ਹੁੰਦੇ ਨੇ, ਤੇ ਅਸੀਂ ਇੱਕ ਉਹਨਾਂ ਨੂੰ ਜਾਗਰੂਕ ਕਰਨ ਵਾਸਤੇ ਆਹ ਜਿਹੜੇ ਗੁਲਾਬ ਦਾ ਫੁੱਲ ਦੇ ਕੇ ਇੱਕ ਨਵੇਂ ਤਰੀਕੇ ਨਾਲ ਪ੍ਰੇਰਿਤ ਕਰ ਰਹੇ ਹਾਂ ਵੀ ਤੁਸੀਂ ਜਿਹੜੇ ਆ ਟ੍ਰੈਫਿਕ ਦੇ ਨਿਯਮ ਆ ਇਹਨੂੰ ਅਪਣਾਓ ਤੇ ਚਲਾਨਾਂ ਤੋਂ ਵੀ ਬਚੋ, ਆਪਣੀ ਜ਼ਿੰਦਗੀ ਵੀ ਸੇਫ ਰੱਖੋ ਤੇ ਦੂਸਰਿਆਂ ਦੀ ਜ਼ਿੰਦਗੀ ਵੀ ਸੇਫ ਰੱਖੋ। ਇਹ ਜਿਹੜਾ ਛੋਟਾ ਜਿਹਾ ਇੱਕ ਕਾਰਨ ਹੈ, ਜਿਸ ਤਰ੍ਹਾਂ ਕਿ ਧੁੰਦ ਦੇ ਦਿਨਾਂ ਵਿੱਚ ਆਪਾਂ ਗੱਡੀ ਥੋੜ੍ਹੀ ਜਿਹੀ ਸਪੀਡ ਨਾਲ ਓਵਰਟੇਕ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਸਾਡਾ ਐਕਸੀਡੈਂਟ ਹੋ ਜਾਂਦਾ ਤੇ ਬਹੁਤ ਸਾਰੇ ਲੋਕ ਬੱਚੇ ਨੇ ਜਿਹੜੇ ਕਿ ਛੋਟੇ ਹੁੰਦੇ ਨੇ, ਉਹ ਕਿਸੇ ਨੂੰ ਹਿੱਟ ਕਰ ਦਿੰਦੇ ਆ ਤੇ ਉਹ ਉਹਨਾਂ ਦੇ ਮਾਂ ਪਿਓ 'ਤੇ ਵੀ ਨਾਲ ਕੇਸ ਰਜਿਸਟਰਡ ਹੁੰਦਾ। ਤੇ ਅਸੀਂ ਇੱਕ ਅਵੇਅਰ ਕਰ ਰਹੇ ਹਾਂ, ਜਿਸ ਤਰ੍ਹਾਂ ਚੰਡੀਗੜ੍ਹ ਜਾਂਦੇ ਹਾਂ ਜਾਂ ਅੰਬਾਲੇ ਜਾਂਦੇ ਹਾਂ, ਦਿੱਲੀ ਜਾਂਦੇ ਹਾਂ, ਸਾਨੂੰ ਉਹ ਚੇਤਾ ਆਉਂਦਾ ਵੀ ਅਸੀਂ ਟ੍ਰੈਫਿਕ ਰੂਲ ਫੋਲੋ ਕਰਨੇ ਆ, Seat belt ਲਗਾਉਂਦੇ ਹਾਂ ਜਾਂ Helmet ਪਾਉਂਦੇ ਹਾਂ। ਤੇ ਅਸੀਂ ਕਹਿੰਦੇ ਹਾਂ ਕਿ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ, ਨਾ ਕਿ ਇਹਨਾਂ ਨੂੰ ਡਰਾ ਕੇ ਚਲਾਨਾਂ ਦੇ ਨਾਮ ਤੋਂ ਜਾਂ ਜੁਰਮਾਨਿਆਂ ਦੇ ਨਾਂ ਤੋਂ ਵੀ ਇਹ ਵੀ ਪੁਲਿਸ ਹੀ ਇੱਦਾਂ ਧੱਕਾ ਕਰ ਰਹੀ ਆ। ਅਸੀਂ ਲੋਕਾਂ ਨੂੰ ਅਵੇਅਰ ਕਰ ਰਹੇ ਹਾਂ, ਜਾਗਰੂਕ ਕਰ ਰਹੇ ਹਾਂ।
ਤੇ ਸੋ ਸਰਦਾਰ ਦਲਜੀਤ ਸਿੰਘ ਜੀ, ਲੋਕਾਂ ਦੇ ਜ਼ਿਹਨ 'ਚ ਦਿਮਾਗ 'ਚ ਕਿਸ ਤਰ੍ਹਾਂ ਆਇਆ ਵੀ ਇਹ ਚੀਜ਼ ਨੂੰ ਲੈ ਕੇ ਵੀ ਗੁਲਾਬ ਦੇ ਫੁੱਲ ਦਿੱਤੇ ਜਾਣ? ਨਾ ਤੇ ਅੱਜ ਰੋਜ਼ ਡੇ ਆ, ਨਾ ਗੁਲਾਬ ਡੇ ਆ ਤੇ ਨਾ ਹੀ ਅੱਜ ਵੈਲੈਂਟਾਈਨ ਡੇ ਆ, ਫਿਰ ਜ਼ਿਹਨ 'ਚ ਕਿਸ ਤਰ੍ਹਾਂ ਆਇਆ ਵੀ ਪੰਜਾਬ ਪੁਲਿਸ ਦੇ ਜਿਹੜੇ ਜਵਾਨ ਨੇ ਉਹ ਰਾਹਗੀਰਾਂ ਨੂੰ ਫੁੱਲ ਦੇ ਕੇ ਨਵਾਜੇ ਜਾਣਗੇ?
ਵੇਖੋ ਜੀ, ਕੋਈ ਨਾ ਕੋਈ ਨਵੀਂ ਜਿਹੜੀ ਤਕਨੀਕ ਹੈ ਜਿਹੜੀ ਲੋਕ ਜਿਸ ਤਰ੍ਹਾਂ ਕਿ ਸੋਸ਼ਲ ਮੀਡੀਆ 'ਤੇ ਤੁਸੀਂ ਅਕਸਰ ਵੇਖਦੇ ਹੋ, ਤੇ ਅਸੀਂ ਛੋਟੀ ਛੋਟੀਆਂ ਕੋਸ਼ਿਸ਼ਾਂ ਕਰਦੇ ਰਹਿੰਦੇ ਹਾਂ ਕਿ ਲੋਕੀ ਜਾਗਰੂਕ ਹੋਣ, ਨਵੇਂ ਤਰੀਕੇ ਨਾਲ ਨਵੇਂ ਜਿਹੜੇ ਸਕੀਮਾਂ ਆਉਂਦੀਆਂ ਜਾਂ ਨਵੇਂ ਕੋਈ ਢੰਗ ਨੇ, ਉਹਨੂੰ ਲੋਕੀ ਜ਼ਿਆਦਾ ਅਪਲਾਈ ਕਰਦੇ ਨੇ। ਤੇ ਅਸੀਂ ਉਹੀ ਸਾਡੀ ਕੋਸ਼ਿਸ਼ ਹੈ ਕਿ ਜਿਹੜੇ amritsar ਦੇ ਵਿੱਚ ਜਿਹੜੇ ਆ ਜਾਮ ਲੱਗਦੇ ਆ, ਉਹਨਾਂ ਨੂੰ ਜਿੱਦਾਂ ਬਾਹਰੋਂ ਯਾਤਰੂ ਆਉਂਦੇ ਨੇ, ਉਹਨਾਂ ਨੂੰ ਪ੍ਰੋਬਲਮ ਆਉਂਦੀ ਆ, ਉਹ ਲੇਟ ਹੋ ਜਾਂਦੇ ਆ। ਜਿਹੜੀਆਂ ਸਾਡੇ ਰਾਜਸਥਾਨ ਏਅਰਪੋਰਟ ਹੈ, ਉਹਨੂੰ ਜਿਹੜੇ ਬੱਚਿਆਂ ਦੀ ਫਲਾਈਟਾਂ ਹੁੰਦੀਆਂ ਉਹ ਮਿਸ ਹੋ ਜਾਂਦੀਆਂ। ਤੇ ਅਸੀਂ ਕਹਿੰਦੇ ਆ ਕਿ ਲੋਕੀ ਜਾਮ ਨਾ ਲਾਉਣ, ਰਸਤਾ ਦੇਣ ਦੀ ਆਦਤ ਪਾਉਣ, ਨਾ ਕਿ ਰਸਤਾ ਲੈਣ ਦੀ ਆਦਤ ਪਾਉਣ। ਜੇ ਆਪਾਂ ਗਲਤ ਥਾਂ 'ਤੇ ਗੱਡੀ ਖੜ੍ਹੀ ਕਰਾਂਗੇ, ਜਿੰਨਾ ਲੋਕਾਂ ਦੇ ਆਉਣ ਜਾਣ ਵਿੱਚ ਰੁਕਾਵਟ ਖੜ੍ਹੀ ਹੁੰਦੀ ਹੋਵੇ, ਜਿਸ ਤਰ੍ਹਾਂ ਅਸੀਂ ਇਹ ਦੁਕਾਨਾਂ ਵਿੱਚੋਂ ਸਮਾਨ ਬਾਹਰ ਕੱਢ ਕੇ ਫੁੱਟਪਾਥ ਲਗਾ ਦਿੰਦੇ, ਫੁੱਟਪਾਥ ਜਿਹੜਾ ਪੈਦਲ ਚੱਲਣ ਵਾਲਿਆਂ ਵਾਸਤੇ ਹੁੰਦਾ, ਨਾ ਕਿ ਇਹ ਕਿਸੇ ਦਾ ਰਸਤਾ ਰੋਕਣ ਵਾਸਤੇ ਹੁੰਦਾ ਜੀ।
ਕੀ ਲੱਗਦਾ ਵੀ ਜਿਹੜੇ ਲੋਕਾਂ ਦੇ ਮਨਾਂ ਵਿੱਚ ਡਰ ਹੁੰਦਾ ਪੰਜਾਬ ਪੁਲਿਸ ਨੂੰ ਲੈ ਕੇ, ਲੱਗਦਾ ਉਹ ਡਰ ਖਤਮ ਹੋ ਜਾਏਗਾ ਤੇ ਪੰਜਾਬ ਪੁਲਿਸ ਆਮ ਲੋਕਾਂ ਦੇ ਵਿੱਚ ਇੱਕ ਵਾਰੀ ਫਿਰ ਤੋਂ ਪਿਆਰ ਦਾ ਰਿਸ਼ਤਾ ਜਿਹੜਾ ਉਹ ਬਰਕਰਾਰ ਰਹੇਗਾ?
ਇਹ ਵੇਖੋ ਜੀ, ਸਾਡਾ ਤੇ ਇਹੋ ਹੀ ਤਰੀਕਾ ਕਿ ਅਸੀਂ ਲੋਕਾਂ ਦਾ ਪਿਆਰ ਲੈਣ ਵਾਸਤੇ ਇਹ ਸਭ ਕੁਝ ਕਰ ਰਹੇ ਹਾਂ। ਲੋਕਾਂ ਦਾ ਪਿਆਰ ਔਰ ਮੁਹੱਬਤ ਔਰ ਲੋਕੀ ਸਾਨੂੰ ਪਿਆਰ ਦੀ ਨਿਗਾਹ ਨਾਲ ਵੇਖਣ। ਅਸੀਂ ਜਿਹੜਾ ਗੁਲਾਬ ਦਾ ਫੁੱਲ ਦੇ ਕੇ ਇੱਕ ਪਿਆਰ ਦਾ ਸੰਦੇਸ਼ ਹੈ ਤੇ ਟ੍ਰੈਫਿਕ ਜਿਹੜੀ ਆ ਜਿਸ ਤਰ੍ਹਾਂ ਰੂਲ ਹੈ ਉਹ ਫੋਲੋ ਕਰਨ, ਟ੍ਰੈਫਿਕ ਦੇ ਨਿਯਮ ਜਿਹੜੇ ਉਹ ਸਹੀ ਤਰੀਕੇ ਨਾਲ ਅਪਣਾਉਣ, ਤੇ ਸਾਨੂੰ ਇਹ ਤੋਂ ਵੱਡੀ ਖੁਸ਼ੀ ਕੋਈ ਨਹੀਂ ਹੋਏਗੀ।
ਅਕਸਰ ਮੈਂ ਦੇਖਿਆ ਸਰਦਾਰ ਦਲਜੀਤ ਸਿੰਘ ਜੀ, ਲੋਕਾਂ ਦੇ ਮਨਾਂ 'ਚ ਇਹ ਬਹੁਤ ਸਵਾਲ ਹੁੰਦਾ ਵੀ ਯਾਰ ਪੰਜਾਬ ਪੁਲਿਸ ਰਵੱਈਆ ਬੜਾ ਮਾੜਾ, ਕਹਿੰਦੇ ਬੜੇ ਅੜਬ ਸੁਭਾਅ ਵੀ ਆ ਤੇ ਬੋਲਬਾਣੀ ਜਿਹੜੀ ਹੈ ਕਹਿੰਦੇ ਬੜੀ ਮਾੜੀ ਆ। ਪਰ ਅਸੀਂ ਦੇਖਿਆ ਤੁਹਾਡੇ ਨਾਲ ਗੱਲਬਾਤ ਕਰਕੇ, ਤੁਸੀਂ ਗੁਰੂ ਸਿੰਘ ਜੀ, ਤੁਹਾਡੀ ਬੋਲਬਾਣੀ ਬਹੁਤ ਸੋਹਣੀ ਆ ਤੇ ਜਿਹੜੇ ਲੋਕ ਰਾਹਗੀਰ ਮਿਲਦੇ ਨੇ ਤੁਹਾਨੂੰ ਖੁਦ ਆ ਕੇ ਫੋਟੋ ਲਵਾ ਰਹੇ ਨੇ, ਸੈਲਫੀ ਲਵਾ ਰਹੇ ਨੇ। ਲੋਕਾਂ ਦਾ ਮਾੜਾ ਜਿਹੜਾ ਡਰ ਸੀ ਉਹ ਖਤਮ ਹੁੰਦਾ ਜਾ ਰਿਹਾ।
ਵੇਖੋ ਜੀ, ਸਾਡੇ ਜਦੋਂ ਅਸੀਂ ਘਰੋਂ ਚੱਲਦੇ ਹਾਂ, ਸਾਡਾ ਜੇ ਉਹ 15 ਮਿੰਟ ਦਾ ਰਸਤਾ ਵਾ ਤੇ ਅਸੀਂ ਉਹ 10 ਮਿੰਟ ਲੈ ਕੇ ਚੱਲਦੇ, ਅਸੀਂ ਘਰੋਂ ਲੇਟ ਹੋ ਜਾਂਦੇ ਹਾਂ। ਤੇ ਜਿਹੜਾ ਚੌਕ ਹੁੰਦਾ, ਚੌਕ ਵਿੱਚ ਥੋੜ੍ਹੀ ਜਿਹੀ ਟ੍ਰੈਫਿਕ ਵੀ ਹੁੰਦੀ, ਸਾਨੂੰ ਜ਼ਿਆਦਾ ਲੱਗਦੀ ਆ। ਚੌਂਕ ਵਿੱਚ ਜਿਹੜਾ ਖੜ੍ਹਾ ਮੁਲਾਜ਼ਮ ਉਹ ਵੀ ਸਾਨੂੰ ਸਾਡਾ ਦੁਸ਼ਮਣ ਲੱਗਦਾ। ਤੇ ਅਸੀਂ ਉਹ ਜੇ ਉਹ ਟਾਈਮ 15 ਦੀ ਬਜਾਏ ਆਪਾਂ 20 ਮਿੰਟ ਲੈ ਕੇ ਚੱਲੀਏ ਤੇ ਆਪਾਂ ਕਿਸੇ ਨੂੰ ਮਿਲ ਵੀ ਸਕਦੇ ਹਾਂ, ਆਪਾਂ ਗੱਡੀ ਵੀ ਠੀਕ ਠੀਕ ਸਪੀਡ ਨਾਲ ਚਲਾਵਾਂਗੇ ਤੇ ਠੀਕ ਢੰਗ ਨਾਲ ਜਾਵਾਂਗੇ ਔਰ ਸਾਡੇ ਮਨ ਵਿੱਚ ਸਹਿਜ ਹੋਏਗਾ, ਨਿਮਰਤਾ ਹੋਏਗੀ ਔਰ ਅਨੁਸ਼ਾਸਨ ਹੋਏਗਾ। ਤਾਂ ਅਸੀਂ ਤਰੀਕੇ ਨਾਲ ਹੌਲੀ ਜਾਵਾਂਗੇ ਤੇ ਕਿਸੇ ਆਪਣੀ ਜਾਨ ਵੀ ਸੇਫ ਰੱਖਾਂਗੇ ਔਰ ਕਿਸੇ ਦੂਸਰੇ ਨੂੰ ਸੇਫ ਕਰਾਂਗੇ।
ਕੀ ਲੱਗਦਾ ਨਹੀਂ ਤੁਹਾਡੇ ਵੱਲੋਂ ਜਿਹੜਾ ਉਪਰਾਲਾ ਕੀਤਾ ਜਾ ਰਿਹਾ, ਰਾਹਗੀਰਾਂ ਨੂੰ ਫੁੱਲ ਦੇ ਕੇ ਨਵਾਜਿਆ ਜਾ ਰਿਹਾ, ਕੀ ਲੱਗਦਾ ਇੱਕ ਵਧੀਆ ਉਪਰਾਲਾ ਵਾ? ਗੁਰੂ ਰਾਮਦਾਸ ਦੀ ਨਗਰੀ ਸ਼੍ਰੀ amritsar ਸਾਹਿਬ ਆ, ਸੈਲਾਨੀ ਬੜੇ ਵੱਡੀ ਤਾਦਾਦ ਵਿੱਚ, ਟੂਰਿਸਟ ਬਹੁਤ ਬਾਹਰੋਂ ਆ ਰਿਹਾ ਵਾ, ਕਿ ਜਿੱਥੇ ਲੋਕਾਂ ਦਾ ਮਨ ਡਰ ਹੁੰਦਾ ਵੀ ਸ਼ਾਇਦ amritsar ਸਾਹਿਬ ਜਾਵਾਂਗੇ ਸਾਡਾ ਚਲਾਨ ਹੋ ਜਾਊਗਾ, ਲੋਕਾਂ ਮਨ ਡਰ ਬਹੁਤ ਹੁੰਦਾ ਇਸ ਚੀਜ਼ ਨੂੰ ਲੈ ਕੇ। ਕੀ ਲੱਗਦਾ ਤੁਹਾਡੇ ਉਪਰਾਲੇ ਦੇ ਨਾਲ ਲੋਕਾਂ ਦਾ ਡਰ ਜਿਹੜਾ ਮਨ 'ਚ ਖਤਮ ਹੋ ਜਾਏਗਾ ਤੇ ਰਿਸ਼ਤਾ ਹੋਰ ਵਧੇਗਾ ਪਿਆਰ ਦਾ?
ਵੇਖੋ ਜੀ, ਜਿਸ ਤਰ੍ਹਾਂ ਕੋਈ ਬੰਦਾ ਗੱਡੀ ਤੇ, ਸਕੂਟਰ ਤੇ, ਮੋਟਰਸਾਈਕਲ ਤੇ ਦੋ ਜਣੇ ਆ ਰਹੇ ਆ, ਦੋ ਸਵਾਰੀਆਂ ਆ ਰਹੀਆਂ, ਤੇ ਉਹਨਾਂ ਨੂੰ ਅਸੀਂ ਬਹੁਤ ਘੱਟ ਚਾਂਸਸ ਹੋਏਗੇ ਕਿ ਅਸੀਂ ਰੋਕਾਂਗੇ। ਸਾਡੇ ਚਾਂਸ ਉਦੋਂ ਉਹਨਾਂ ਰੋਕਣ ਦਾ ਚਾਂਸ ਹੁੰਦਾ ਜਦੋਂ ਉਹ ਤਿੰਨ ਜਣੇ ਬੈਠੇ ਆ ਜਾਂ ਗੱਡੀ ਰੈਸ਼ ਡਰਾਈਵਿੰਗ ਕਰ ਰਹੇ ਨੇ ਜਾਂ ਉਹ ਮੋਬਾਈਲ ਸੁਣਦੇ ਆ ਰਹੇ ਨੇ, ਫਿਰ ਸਾਡਾ ਰੋਕਣ ਦਾ ਉਹਨਾਂ ਬਣਦਾ। ਨਹੀਂ ਤੇ ਪੁਲਿਸ ਦੀ ਇਹ ਹੁੰਦੀ ਆ ਕਿ ਉਹਨਾਂ ਨੂੰ ਰੋਕ ਕੇ ਟ੍ਰੈਫਿਕ ਜਾਮ ਹੁੰਦਾ ਜੇ ਕਿਸੇ ਨੂੰ ਰੋਕਣ ਦੇ ਨਾਲ।
ਵੀਰ ਖਿਲਾ ਲਓ ਮਾੜਾ ਜਿਹਾ।
ਪਰ ਸਾਡੀ ਕੋਸ਼ਿਸ਼ ਇਹੀ ਹੁੰਦੀ ਆ ਕਿ ਅਸੀਂ ਲੋਕਾਂ ਨੂੰ ਅਵੇਅਰ ਕੀਤਾ ਜਾਵੇ, ਜਾਗਰੂਕ ਕੀਤਾ ਜਾਵੇ ਵੀ ਟ੍ਰੈਫਿਕ ਰੂਲ ਜਿਹੜੇ ਉਹ ਫੋਲੋ ਕਰਨੇ ਆ। ਲੋਕਾਂ ਦੇ ਜਿਹੜੇ ਚਲਾਨ ਆ, ਚਲਾਨਾਂ ਦੇ ਨਾਲ ਲੋਕਾਂ ਨੂੰ ਨੇੜਤਾ ਨਹੀਂ ਵੱਧਦੀ। ਜਿਹੜੀ ਪਿਆਰ ਦਾ ਮੈਸੇਜ ਦੇਣ ਨਾਲ, ਲੋਕਾਂ ਨੂੰ ਇੱਕ ਮੈਸੇਜ ਚੰਗਾ ਦੇਣਾ, ਲੋਕੀ ਦੇਖੋ ਨੇੜੇ ਆ ਕੇ ਸਾਡੇ ਨਾਲ ਸੈਲਫੀਆਂ ਲੈਂਦੇ, ਸਾਡੇ ਕੋਲ ਗੁਲਾਬ ਦਾ ਫੁੱਲ ਲੈਣ ਦੀ ਕੋਸ਼ਿਸ਼ ਕਰਦੇ ਆ।
ਬਿਲਕੁਲ।
ਉਹਨਾਂ ਦਾ ਇੱਕ ਤਰੀਕਾ ਵਾ ਨੇੜਤਾ ਵਧਾਉਣ ਦਾ ਔਰ ਜਿਹੜੇ ਚਲਾਨ ਤੋਂ ਬਚਣ ਦਾ ਇਹ ਵਧੀਆ ਸਿਸਟਮ ਹੈ ਵੀ ਅਸੀਂ ਇਹ ਜਿਹੜੇ ਟ੍ਰੈਫਿਕ ਰੂਲ ਹੈ ਇਹ ਫੋਲੋ ਕਰੀਏ। ਤੇ ਮੇਰਾ ਖਿਆਲ ਹੈ ਸਾਡਾ ਜੀ ਨਹੀਂ ਕਿ ਅਸੀਂ ਜਾਣਬੁੱਝ ਕੇ ਕਿਸੇ ਦਾ ਚਲਾਨ ਕੱਟਦੇ ਹਾਂ।
ਸੋ ਸਰਦਾਰ ਦਲਜੀਤ ਸਿੰਘ ਜੀ, ਇਹ ਜਿਹੜਾ ਉਪਰਾਲਾ ਕੀਤਾ ਗਿਆ ਗੁਲਾਬ ਦੇ ਫੁੱਲ ਦੇਣ ਦਾ, ਇਹ ਤੁਹਾਡੇ ਵੱਲੋਂ ਉਪਰਾਲਾ ਕੀਤਾ ਗਿਆ ਕਿ ਜਾਂ amritsar ਦੇ ਬਾਹਰ ਜਿਹੜੇ ਹੋਰ ਰਾਜ ਨੇ ਉਹਨਾਂ ਵਿੱਚ ਵੀ ਸ਼ੁਰੂਆਤ ਹੋ ਗਈ ਦੀ?
ਨਹੀਂ ਜੀ, ਹੋਰ ਤੇ ਅਸੀਂ ਇੱਕ ਦੋ ਜਗ੍ਹਾ ਸੁਣਿਆ ਸੀਗਾ, ਪਰ ਅਸੀਂ amritsar ਦੇ ਵਿੱਚ ਸਾਡਾ ਉਪਰਾਲਾ ਅਸੀਂ ਸਟਾਰਟ ਕੀਤਾ ਵਾ ਵੀ ਅਸੀਂ ਲੋਕਾਂ ਨੂੰ ਇਹ ਇੱਕ ਮੈਸੇਜ ਦਿੱਤਾ ਜਾਵੇ ਕਿ ਲੋਕ ਜਿਹੜੇ ਆ ਉਹ ਜਿਹੜੇ ਗੁਲਾਬ ਦਾ ਫੁੱਲ ਲੈ ਕੇ ਇੱਕ ਪਿਆਰ ਦਾ ਸੰਦੇਸ਼ ਹੈ ਫੁੱਲ ਲੈਣਾ, ਤੇ ਫੁੱਲ ਲੈ ਕੇ ਲੋਕੀ ਉਹ ਜਿਹੜੇ ਟ੍ਰੈਫਿਕ ਨਿਯਮ ਨੇ ਉਹਨਾਂ ਨੂੰ ਇਹ ਸਮਝਣ, ਜਾਗਰੂਕ ਕੀਤਾ ਜਾਵੇ।
ਹਾਂ
ਜਿਸ ਤਰ੍ਹਾਂ ਕਿ ਕਹਿਣ ਦਾ ਭਾਂਡਾ ਵਾ ਰੋਜ਼ ਮਾਂਜਣਾ ਪੈਂਦਾ ਵਾ, ਇਸੇ ਤਰ੍ਹਾਂ ਸਾਡੇ ਜਿਹੜੇ ਨਿਯਮ ਹੈ ਨਾ ਇਹ ਬੰਦੇ ਨੂੰ ਯਾਦ ਰੱਖਣੇ ਪੈਂਦੇ ਆ ਤੇ ਸਾਨੂੰ ਸੈਮੀਨਾਰ ਵੀ ਲਾਉਣੇ ਪੈਂਦੇ ਆ। ਜ਼ਰੂਰੀ ਨਹੀਂ ਗਾ ਵੀ ਉਹ ਸੈਮੀਨਾਰ ਜਿਹੜਾ ਅਸੀਂ ਉਹ ਚਲਾਨ ਕੱਟ ਕੇ ਕੀਤਾ ਜਾਵੇ, ਅਸੀਂ ਉਹਨਾਂ ਨੂੰ ਗੁਲਾਬ ਦਾ ਫੁੱਲ ਦੇ ਕੇ ਇੱਕ ਪਾਲਿਸ਼ ਕਰ ਰਹੇ ਜੀ।
ਬਿਲਕੁਲ ਜੀ, ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਸਰਦਾਰ ਦਲਜੀਤ ਸਿੰਘ ਜਿਹੜੇ ਕਿ ਸਬ ਇੰਸਪੈਕਟਰ ਨੇ ਪੰਜਾਬ ਪੁਲਿਸ ਦੇ, ਉਹਨਾਂ ਵੱਲੋਂ ਫੁੱਲ ਦੇ ਕੇ ਨਿਵਾਜਿਆ ਜਾ ਰਿਹਾ ਵਾ ਇੱਕ ਵੀਰ ਨੂੰ। ਤੁਸੀਂ ਦੇਖ ਸਕਦੇ ਹੋ ਵੀ ਗੱਡੀ ਖਿਲਾਰ ਕੇ ਉਹਨਾਂ ਨੂੰ ਬਕਾਇਦਾ ਟ੍ਰੈਫਿਕ ਰੂਲ ਸਮਝਾਏ ਜਾ ਰਹੇ ਨੇ ਅਤੇ Seat belt ਪਹਿਨੀ ਹੋਈ ਸੀ, ਉਹਨਾਂ ਨੂੰ ਮਾਨ ਸਨਮਾਨ ਦਿੱਤਾ ਜਾ ਰਿਹਾ, ਗੁਲਾਬ ਦੇ ਫੁੱਲ ਦਿੱਤੇ ਜਾ ਰਹੇ ਨੇ ਪੰਜਾਬ ਪੁਲਿਸ ਵੱਲੋਂ। ਗੱਲਬਾਤ ਕਰਾਂਗੇ ਵੀਰ ਦੇ ਨਾਲ ਵੀ। ਤੁਸੀਂ ਦੇਖ ਸਕਦੇ ਹੋ ਵੀਰ ਬੜਾ ਖੁਸ਼ ਆ ਵੀ ਸ਼ਾਇਦ ਲੱਗਦਾ ਸੀ ਪੰਜਾਬ ਪੁਲਿਸ ਚਲਾਨ ਕੱਟਣਾ, ਪਰ ਜਾਂਦਿਆਂ ਗੁਲਾਬ ਦੇ ਫੁੱਲ ਮਿਲੇ ਅਗਲੇ ਬੰਨੇ ਤੇ ਖੁਸ਼ੀ ਉਹਦੇ ਚਿਹਰੇ ਤੇ ਦਿਖਾਈ ਦੇ ਰਹੀ ਆ। ਗੱਲਬਾਤ ਵੀ ਕਰਾਂਗੇ ਵੀਰ ਦੇ ਨਾਲ। ਹਾਂਜੀ ਵੀਰ ਜੀ, ਕੀ ਨਾਂ ਜੀ?
ਜਸ਼ਨਦੀਪ ਸਿੰਘ ਵੀਰੇ।
ਕੀ ਲੱਗਦਾ ਇੱਕ ਮਿੰਟ ਡਰ ਲੱਗ ਗਿਆ ਵੀ ਸ਼ਾਇਦ ਚਲਾਨ ਕੱਟਾਂਗੇ ਲੱਗਦਾ?
ਹਾਂਜੀ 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 ਹਾਂਜੀ। ਮੈਂ ਕਿਹਾ
ਕਈ ਸੋਚਿਆ ਸੀ ਪੰਜਾਬ ਪੁਲਿਸ ਤਾਂ ਜਿਹੜਾ ਗੁਲਾਬ ਦੇ ਫੁੱਲ ਦੇਊਗੀ?
ਨਹੀਂ ਨਹੀਂ।
ਕਿੱਦਾਂ ਚੰਗਾ ਲੱਗ ਰਿਹਾ ਇਹ?
ਵਧੀਆ ਲੱਗਦਾ ਵੀਰੇ।
ਕੀ ਲੱਗਦਾ ਨਹੀਂ, ਤੂੰ ਪੁੱਛਿਆ ਨਹੀਂ ਤੁਸੀਂ ਵੀ ਨਾ ਤੇ ਰੋਜ਼ ਡੇ ਆ, ਨਾ ਹੀ ਇੱਕ ਵੈਲੈਂਟਾਈਨ ਡੇ ਆ, ਤੇ ਫੁੱਲ ਕਾਹ ਦਿੱਤਾ ਜਾ ਰਿਹਾ?
ਨਹੀਂ, ਉਹਨਾਂ ਨੇ ਆਪਣੀ ਸੇਫਟੀ ਲਈ ਦਿੱਤਾ ਆਪਾਂ ਨੂੰ।
ਹਾਂ, ਵਧੀਆ ਉਪਰਾਲਾ ਵਾ।
ਹਾਂਜੀ ਹਾਂਜੀ, ਵਧੀਆ।
ਕੀ ਸੁਨੇਹਾ ਦੇਣਾ ਚਾਹੋਗੇ?
ਸੁਨੇਹਾ ਇਹੋ ਵੀ ਆਪਾਂ ਨੂੰ ਸਾਰਿਆਂ ਨੂੰ Seat belt ਲਾ ਕੇ ਜਾਣੀ ਚਾਹੀਦੀ ਹੈ, ਵੀ ਰੂਲ ਫੋਲੋ ਕਰਨੇ ਚਾਹੀਦੇ ਆਪਾਂ ਨੂੰ।
ਧੰਨਵਾਦ ਜੀ, ਧੰਨਵਾਦ।
ਹਾਂਜੀ।
ਤੁਸੀਂ ਦੇਖ ਸਕਦੇ ਹੋ ਵੀ ਬਹੁਤ ਖੁਸ਼ ਨੇ ਲੋਕ। ਲੋਕਾਂ ਦਾ ਕਹਿਣਾ, ਲੋਕਾਂ ਦੇ ਮਨਾਂ 'ਚ ਡਰ ਸੀ, ਸਵਾਲ ਸੀ, ਪਰ ਖੁਸ਼ੀ ਦੀ ਲਹਿਰ ਵੀ ਆ, ਜਿੱਥੇ ਕਿ ਇੱਕ ਵੱਖਰੇ ਤਰ੍ਹਾਂ ਦਾ ਉਪਰਾਲਾ ਕੀਤਾ ਜਾ ਰਿਹਾ। ਗੁਲਾਬ ਦੇ ਫੁੱਲ ਦਿੱਤੇ ਜਾ ਰਹੇ ਨੇ ਸਬ ਇੰਸਪੈਕਟਰ ਸਰਦਾਰ ਦਲਜੀਤ ਸਿੰਘ ਵੱਲੋਂ, ਜਿਹੜੇ ਕਿ ਪੰਜਾਬ ਪੁਲਿਸ ਦੇ ਟ੍ਰੈਫਿਕ ਪੁਲਿਸ ਦੇ ਨੇ, ਉਹਨਾਂ ਵੱਲੋਂ ਫੁੱਲ ਦੇ ਕੇ ਨਵਾਜਿਆ ਜਾ ਰਿਹਾ ਤੇ ਲੋਕਾਂ ਨਾਲ ਖੁਸ਼ੀ ਦੀ ਲਹਿਰ ਵੀ ਹੈ। ਲੋਕ ਉਹਨਾਂ ਨਾਲ ਫੋਟੋਆਂ ਲਵਾ ਰਹੇ ਨੇ, ਸੈਲਫੀ ਲਵਾ ਰਹੇ ਨੇ। ਟ੍ਰੈਫਿਕ ਦੇ ਨਿਯਮ ਜਿਹੜੇ ਨੇ ਲਾਗੂ ਕੀਤੇ ਜਾ ਰਹੇ ਨੇ, ਦੱਸਿਆ ਵੀ ਜਾ ਰਿਹਾ ਇਹਨਾਂ ਨੂੰ। ਇੱਕ ਵੱਖਰੇ ਤਰ੍ਹਾਂ ਦਾ ਜਿਹੜਾ ਕਿ ਉਪਰਾਲਾ ਕੀਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਵੱਖਰੇ ਤਰ੍ਹਾਂ ਦਾ ਉਪਰਾਲਾ ਕੀਤਾ ਜਾ, ਸਮਝਾਇਆ ਜਾ ਰਿਹਾ ਲੋਕਾਂ ਦੇ ਮਨਾਂ 'ਚ ਡਰ ਜਿਹੜਾ ਪੰਜਾਬ ਪੁਲਿਸ ਨੂੰ ਲੈ ਕੇ ਉਹ ਵੀ ਕਿਤੇ ਕਿਤੇ ਜਿਹੜਾ ਖਤਮ ਕੀਤਾ ਜਾ ਰਿਹਾ, ਰਿਸ਼ਤਾ ਜਿਹੜਾ ਨਿਭਾਇਆ ਜਾ ਰਿਹਾ ਪੰਜਾਬ ਪੁਲਿਸ ਦਾ ਤੇ ਇੱਕ ਦੂਜੇ ਦਾ ਪਿਆਰ ਦਾ। ਤੁਸੀਂ ਦੇਖ ਸਕਦੇ ਹੋ ਟ੍ਰੈਫਿਕ ਨਿਯਮ ਦੀ ਜਿਹੜੀ ਇੱਕ ਲਿਸਟ ਆ ਉਹ ਵੀ ਦਿੱਤੀ ਜਾ ਰਹੀ ਆ, ਜਿਹੜੀ ਉਸ ਨੂੰ ਫੋਲੋ ਕੀਤੀ ਜਾਵੇ। ਗੱਲਬਾਤ ਕਰਾਂਗੇ ਵੀਰ ਦੇ ਨਾਲ ਵੀ। ਹਾਂਜੀ ਵੀਰ ਜੀ, ਕੀ ਨਾਂ ਜੀ?
ਮੇਰਾ ਨਾਮ ਸਤਬੀਰ ਸਿੰਘ ਹੈਗਾ ਜੀ।
ਸਤਵੀਰ ਸਿੰਘ ਜੀ, ਕਦੀ ਸੋਚਿਆ ਸੀ ਪੰਜਾਬ ਪੁਲਿਸ ਨੇ ਇਸ ਤਰ੍ਹਾਂ ਫੁੱਲ ਦੇ ਕੇ ਨਵਾਜਿਆ ਹੋਊਗਾ ਜੀ?
ਨਹੀਂ ਜੀ, ਪਹਿਲੀ ਵਾਰੀ ਵੇਖਿਆ, ਪਹਿਲੀ ਵਾਰੀ ਹੋਇਆ, ਬਟ ਮਾਣ ਹੈ ਸਾਨੂੰ ਆਪਣੀ ਪੰਜਾਬ ਪੁਲਿਸ ਤੇ, ਆਪਣਾ ਕੇਅਰ ਵੀ ਕਰਦੇ, ਸਾਰੇ ਕੰਮ ਕਰਦੇ, ਵਧੀਆ ਕਰਦੇ।
ਕੀ ਲੱਗਦਾ ਇੱਕ ਵਾਰ ਤੇ ਡਰ ਲੱਗ ਗਿਆ ਵੀ ਸ਼ਾਇਦ ਲੱਗਦਾ ਪੰਜਾਬ ਪੁਲਿਸ ਚਲਾਨ ਕੱਟਣ ਵਾਸਤੇ ਖਿਲਾ ਰਹੀ ਆ?
ਇੱਕ ਵਾਰੀ ਤੇ ਆਂਦਾ ਸਰ, ਬਟ ਨਹੀਂ, ਉਹਨਾਂ ਨੇ ਫੁੱਲ ਫੜਿਆ ਹੋਇਆ ਸੀ, ਬਟ ਸਮਝਾਉਂਦੇ ਵੀ ਆ। ਆਪਾਂ ਜਦੋਂ ਨਹੀਂ ਮੰਨਦੇ, ਗਲਤੀਆਂ ਕਰਦੇ, ਫਿਰ ਸਾਨੂੰ ਉਹਨਾਂ ਗਲਤੀਆਂ ਦਾ ਨਤੀਜਾ ਹੀ ਭੁਗਤਣਾ ਪੈਂਦਾ ਹੈ।
ਕੀ ਲੱਗਦਾ ਇਸ ਤਰ੍ਹਾਂ ਪਿਆਰ ਜਿਹੜਾ ਵਾ ਪੰਜਾਬ ਪੁਲਿਸ ਦਾ ਤੇ ਲੋਕਾਂ ਦਾ ਜਿਹੜਾ ਪਿਆਰ ਰਿਸ਼ਤਾ ਉਹ ਵਧੇਗਾ?
ਹਾਂ, ਬਿਲਕੁਲ ਬਿਲਕੁਲ ਜੀ, ਵਧੇਗਾ, ਬਹੁਤ ਵਧੇਗਾ, ਵਧੇਗਾ, ਜ਼ਰੂਰ ਵਧੇਗਾ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਪੰਜਾਬ ਪੁਲਿਸ ਦੇ ਸਬ ਇੰਸਪੈਕਟਰ ਸਰਦਾਰ ਦਲਜੀਤ ਸਿੰਘ ਦੇ ਨਾਲ। ਤੁਸੀਂ ਦੇਖਿਆ ਲੋਕਾਂ ਦਾ ਪ੍ਰਤੀ ਜਿਹੜਾ ਪਿਆਰ ਆ ਬਹੁਤ ਵੇਖਣ ਨੂੰ ਮਿਲ ਰਿਹਾ ਅਤੇ ਵੱਖਰੇ ਤਰ੍ਹਾਂ ਦਾ ਜਿਹੜਾ ਉਪਰਾਲਾ ਵਾ ਤੇ ਲੋਕ ਹੀ ਬੜੇ ਖੁਸ਼ ਨੇ। ਲੋਕਾਂ ਦਾ ਕਹਿਣਾ ਵੀ ਇਸ ਤਰ੍ਹਾਂ ਪਿਆਰ ਪੁਲਿਸ ਦਾ ਤੇ ਆਮ ਲੋਕਾਂ ਦਾ ਜਿਹੜਾ ਰਿਸ਼ਤਾ ਵਾ ਉਹ ਗੂੜਾ ਹੋਵੇਗਾ ਤੇ ਲੋਕਾਂ ਦਾ ਜਿਹੜਾ ਡਰ ਰਹਿੰਦਾ ਪੰਜਾਬ ਪੁਲਿਸ ਨੂੰ ਲੈ ਕੇ ਉਹ ਵੀ ਥੋੜਾ ਖਤਮ ਹੋਏਗਾ ਅਤੇ ਹਮੇਸ਼ਾ ਭਾਈਚਾਰਕ ਜਿਹੜੀ ਸਾਂਝ ਆ ਉਹ ਵਧੀ ਰਹੇਗੀ। ਹੁਣ ਸਾਡੀ ਦਰਸ਼ਕਾਂ ਨੂੰ ਅਪੀਲ ਆ, ਜਦੋਂ ਕਦੇ ਤੁਸੀਂ amritsar ਸਾਹਿਬ ਆ, ਗੁਰੂ ਰਾਮਦਾਸ ਨਗਰੀ ਆਓ ਤੇ ਤੁਹਾਨੂੰ ਡਰਨ ਦੀ ਲੋੜ ਨਹੀਂ ਆ, ਤੁਹਾਨੂੰ ਚਲਾਨ ਨਹੀਂ ਕੀਤਾ ਜਾਊਗਾ, ਤੁਹਾਨੂੰ ਗੁਲਾਬ ਦਾ ਫੁੱਲ ਦੇ ਕੇ ਨਵਾਜਿਆ ਜਾਵੇਗਾ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਹਰਜੀਤ ਗਰੇਵਾਲ amritsar ਤੋਂ।